ਗੁਰਮੀਤ ਕੌਰ।
ਹਾਏ ਹਾਏ।
ਵਾਰਡ ਨੰਬਰ 20 ਦੇ ਕੌਂਸਲਰ ਕਮਲ ਅਰੋੜਾ ਜੀ।
ਹਾਏ ਹਾਏ।
ਕਮਲ ਅਰੋੜਾ ਜੀ।
ਹਾਏ ਹਾਏ।
ਵਾਰਡ ਨੰਬਰ 20 ਦੇ ਕੌਂਸਲਰ ਕਮਲ ਅਰੋੜਾ ਜੀ।
ਹਾਏ ਹਾਏ।
ਕੁੰਵਰਜੀਤ ਸਿੰਘ ਸੇਠੀ।
ਹਾਏ ਹਾਏ।
ਦਵਿੰਦਰਜੀਤ ਸਿੰਘ ਸੇਠੀ।
ਹਾਏ ਹਾਏ।
ਸਰਗੁਣਜੀਤ ਸਿੰਘ ਸੇਠੀ।
ਹਾਏ ਹਾਏ।
ਗੁਰਮੀਤ ਕੌਰ।
ਹਾਏ ਹਾਏ। ਤੇ ਲੋਨ ਇਹਨੇ ਹੀ ਦਵਾਇਆ ਸੀ। ਲੋਨ ਲੈ ਕੇ, ਹਾਂਜੀ, ਇਸਨੇ ਦਵਾਇਆ, ਪੈਸੇ लिए, 2.5 ਸਾਲ ਹੋ ਗਏ, ਸਾਡਾ ਕੋਈ ਕੰਮ ਨਾ ਹੋਇਆ, ਨਾ ਸਾਡੇ ਪੈਸੇ ਵਾਪਸ ਕਰਦਾ ਹੈ।
ਅੱਛਾ, ਲੋਨ ਵੀ ਇਸੀ ਨੇ ਦਵਾਇਆ?
ਗੱਡੀ ਵੀ ਗਿਰਵੀ, ਸੋਨਾ ਵੀ,
ਗੱਡੀ ਵੀ ਗਿਰਵੀ ਰੱਖਤੀ, ਸੋਨਾ ਵੀ ਗਿਰਵੀ ਰੱਖਤਾ, मेंटली डिस्टर्ब भी कर दिया, हेल्थी डिस्टर्ब भी कर दिया, ऊपर से इल्ज़ाम लगाते हैं, गाली देते हैं, धमकी देते हैं, पैसे मांगो तो।
ਉਹ ਵੀ ਪੈਸਾ ਇਹਨਾਂ ਨੂੰ ਦੇਤਾ।
ਪਰ ਤੁਹਾਡੇ ਆਪਣਾ ਬਿਜ਼ਨਸ ਹੈ?
ਨਹੀਂ ਸਰ, ਹਮ ਬਿਜ਼ਨਸ ਨਹੀਂ ਹੈ ਸਾਡਾ, ਜੌਬ ਕਰਦੇ ਨੇ, ਪ੍ਰਾਈਵੇਟ ਜੌਬ ਕਰਦੇ ਨੇ ਵਿਚਾਰੇ।
ਜੌਬ ਕਰ। ਤੁਹਾਡੇ ਹਸਬੰਡ ਕੀ ਕਰਦੇ ਨੇ? ਕਿੰਨੀ ਕੁ ਤਨਖਾਹ ਲੈਂਦੇ ਨੇ?
30-35 ਸੈਲਰੀ ਹੈ।
ਮਤਲਬ 35,000 ਸੈਲਰੀ ਹੈ ਤੇ 28,000 ਕਿਸ਼ਤ ਹੈ।
28,000 ਇਹਨਾਂ ਦੀ EMI, ਹਾਂਜੀ।
ਮਤਲਬ ਤੁਸੀਂ ਇਸ ਟਾਈਮ ਹੁਣ ਆਪਣੇ ਮਕਾਨ 'ਚ ਹੀ ਕਿਰਾਏ ਤੇ ਰਹਿ ਰਹੇ ਹੋ?
ਕਿਰਾਏ ਤੇ ਰਹਿ ਰਹੇ ਹਾਂ ਜੀ।
ਫਿਰ ਹੁਣ ਤੁਹਾਡਾ ਕੀ ਮਕਸਦ ਕੀ ਹੁਣ ਅੱਗੇ ਦਾ?
ਸਾਨੂੰ ਬਸ ਨਿਆਂ ਚਾਹੀਦਾ, ਸਾਨੂੰ ਬਸ ਇਹਦੇ ਤੋਂ ਨਿਆਂ ਚਾਹੀਦਾ।
ਤੁਹਾਨੂੰ ਲੱਗਦਾ ਕਿ ਪੈਸੇ ਮਿਲ ਜਾਣਗੇ?
ਸਰ ਨਹੀਂ, ਉਮੀਦ ਨਹੀਂ ਸੀ ਲੱਗਦੀ।
ਤੁਸੀਂ ਹੈਗੇ ਹੋ ਨਾਲ ਤਾਂ ਮਿਲ ਜਾਣਗੇ ਸਰ।
ਤੁਸੀਂ ਹੈਗੇ ਨਹੀਂ ਤਾਂ ਹੀ ਅਸੀਂ ਇਸ ਮਾਧਿਅਮ ਤੇ ਆਏ ਹਾਂ। ਸਾਨੂੰ ਉੱਦਾਂ ਤੇ ਸਾਨੂੰ ਉਮੀਦ ਨਹੀਂ ਲੱਗ ਰਹੀ ਸੀ, ਸਾਨੂੰ ਇਹ ਇਸ ਕਰਕੇ ਆਉਣਾ ਪੜਿਆ ਕਿ ਸਾਨੂੰ ਇਸ ਥਰੂ ਸਾਨੂੰ ਕੋਈ ਨਾ ਕੋਈ ਸਾਨੂੰ ਮਿਲ ਜਾਏ।
ਨਹੀਂ, ਉਹਨਾਂ ਨੇ ਐਗਰੀਮੈਂਟ ਦਿਖਾਇਆ ਕਿ ਕੌਂਸਲ ਸਾਹਿਬ ਨੇ ਵਾਅਦਾ ਵੀ ਕੀਤਾ।
ਕੌਂਸਲਰ ਸਾਹਿਬ ਪਹਿਲੇ ਕੌਂਸਲਰ ਸਾਹਿਬ ਜਬ ਪਹਿਲੇ ਵਾਰੀ ਜਦ ਆਪਾਂ ਪਰਚਾ ਕਰਾਇਆ ਸੀ ਤਾਂ ਕੌਂਸਲਰ ਸਾਹਿਬ ਇਹੀ ਲੈ ਕੇ ਆਇਆ ਸੀ, ਇਹਨਾਂ ਵੱਲੋਂ, ਸਾਡੇ ਵੱਲੋਂ ਨਹੀਂ ਆਏ ਸੀ, ਇਹਨਾਂ ਵੱਲੋਂ ਆਏ ਸੀ। ਉਹਨਾਂ ਨੇ ਸਮਝੌਤਾ ਕਰਾ ਕੇ ਸਾਨੂੰ ਚੈੱਕ ਦਵਾਤਾ। ਉਹਨਾਂ ਵੱਲੋਂ ਗੱਲ, ਸਾਡੇ ਵੱਲੋਂ ਕੋਈ ਗੱਲ ਨਹੀਂ ਕੀਤੀ।
ਪਰ ਤੁਸੀਂ ਚੈੱਕ ਲਿਆ ਕਿਉਂ?
ਸਾਨੂੰ ਉਹਨਾਂ ਨੇ ਵਿਸ਼ਵਾਸ ਦਿਲਾਇਆ।
ਤੁਸੀਂ 25,000 ਦੇ ਰਹੇ ਹੋ ਤੇ 14,000 ਦਾ ਚੈੱਕ ਲੈ ਰਹੇ ਹੋ।
25।
ਉਹਨਾਂ ਨੇ ਇਹ ਕਿਹਾ ਸੀ ਕਿ ਚੈੱਕ ਤੁਸੀਂ ਲੈ ਲਓ 14 ਲੱਖ ਦਾ, ਬਾਕੀ ਮੈਂ ਤੁਹਾਨੂੰ ਥੋੜ੍ਹੇ ਥੋੜ੍ਹੇ ਕਰਕੇ ਦੇ ਦਾਂਗਾ। ਬਟ ਇਹਨਾਂ ਨੇ 14 ਦਿੱਤੇ, ਨਾ ਇਹਨਾਂ ਨੇ ਬਾਕੀ ਦਿੱਤਾ, ਇਹਨੇ ਕੁਛ ਨਹੀਂ ਦਿੱਤਾ।
ਕੌਂਸਲ ਸਾਹਿਬ ਦੇ ਗੱਲਾਂ।
ਦੂਸਰੀ ਵਾਰੀ ਜਬ ਹਮਨੇ ਫਿਰ ਕੰਪਲੇਂਟ ਕੀਤੀ ਕੌਂਸਲਰ ਸਾਹਿਬ ਕੋ, ਕੌਂਸਲਰ ਸਾਹਿਬ ਕਾ ਪ੍ਰੈਸ਼ਰ ਪਾਉਣ ਲੱਗੇ ਕਿ ਤੁਸੀਂ ਸਮਝੌਤਾ ਕਰੋ, ਸਮਝੌਤਾ ਕਰੋ, ਸਮਝੌਤਾ।
ਪ੍ਰੈਸ਼ਰ।
ਅਸੀਂ ਕਿਹਾ ਸਮਝੌਤਾ ਨਹੀਂ ਕਰਨਾ ਅਸੀਂ। ਕੌਂਸਲਰ ਸਾਹਿਬ ਪਤਾ ਨਹੀਂ ਕੀ ਮਜਬੂਰੀ ਹੈ ਜੋ ਇਹਨਾਂ ਨਾਲ ਫਰੋਡੀਆਂ ਨਾਲ ਸਾਥ ਦਿੰਦੇ।
ਕੌਂਸਲਰ ਸਾਹਿਬ ਦੀ ਪਤਾ ਨਹੀਂ ਕੀ ਮਜਬੂਰੀ ਹੈ ਜੀ, ਜੇ ਫਰੋਡੀਆਂ ਦਾ ਸਾਥ ਦੇ ਰਹੇ ਨੇ।
ਦੇਖੋ ਜੀ, ਅਸੀਂ ਵੀ ਵੋਟ ਦਿੱਤਾ ਹੈ, ਵੋਟ ਸਭ ਨੇ ਦਿੱਤਾ ਹੈ। ਅਸੀਂ ਜਨਤਾ, ਆਮ ਜਨਤਾ ਨੇ ਇਹਨਾਂ ਨੂੰ ਬਣਾਇਆ ਵਾ, ਤਾਂ ਆਮ ਜਨਤਾ ਦਾ ਸਾਥ ਨਹੀਂ ਦੇਂਗੇ ਤੇ ਉਹ ਫਰੋਡੀਆਂ ਸਾਥ ਦੇਂਗੇ ਇਹ ਲੋਗ?
ਨਹੀਂ, ਉਹ ਕੱਲਾ ਮਹੱਲੇ ਦੇ ਵਿੱਚ ਰਹਿ ਰਿਹਾ, ਕੱਲਾ ਰਹਿ ਰਿਹਾ, ਪੂਰੇ ਤੁਹਾਡੇ ਨਾਲ ਸਾਰਾ ਮਹੱਲਾ ਹੈਗਾ, ਫਿਰ ਵੀ ਤੁਹਾਡੀ ਕੋਈ ਸੁਣਵਾਈ ਨਹੀਂ।
ਹਾਂਜੀ, ਮਹੱਲਾ, ਹਾਂਜੀ। कोई सुनवाई नहीं जी, किसी की सुनते नहीं है। कोई पूछे पैसे दे दो, ਕਹਿੰਦੇ ਤੁਸੀਂ ਦੋਗੇ ਪੈਸੇ, ਅਸੀਂ ਆਪ ਹੀ ਦੇ ਦਾਂਗੇ। ਅੱਗੇ ਧਮਕੀਆਂ ਦਿੰਦੇ, ਗਾਲੀ ਕੱਢਦਾ ਹੈ ਪਾਪਾ ਦੇ।
ਕੌਣ ਧਮਕੀ ਦੇ ਰਿਹਾ?
देवेंद्र सिंह नाम है इसके फादर का, वो गाली ਦਿੰਦਾ ਗਲੀ में खड़े होके।
ਸਰ, ਸਾਡੇ ਕੋਲ ਵੀਡੀਓ ਹੈ,
ਕੀ ਧਮਕੀ ਦੇ ਰਿਹਾ?
ਕਿ ਸਾਡੇ ਕੋਲ ਵੀਡੀਓ ਵੀ ਹੈਗੀਆਂ ਨੇ। ਸਾਨੂੰ ਗਾਲੀ ਵੀ ਦਿੰਦਾ ਹੈ, ਨਾਲੇ ਸਾਨੂੰ ਕਹਿੰਦਾ ਹੈ ਤੈਨੂੰ ਚੱਕ ਲਾਂਗਾ, ਤੇਰੇ ਗਿੱਟਿਆਂ 'ਚ ਗੋਲੀ ਮਾਰ ਦਾਂਗਾ, ਤੈਨੂੰ ਲੰਗੜੀ ਕਰ ਦਾਂਗਾ ਮੈਂ।
ਵੀਡੀਓ ਆ ਵੀਡੀਓ ਹੈ।
ਇਹ ਵੀਡੀਓ।
ਸਾਡੇ ਬੱਚਿਆਂ ਬਾਰੇ ਪੁੱਠਾ ਸਿੱਧਾ ਬੋਲਦੀ ਹੈ ਇਹਦੀ ਮਦਰ ਜੀ,
ਅੱਛਾ ਅੱਛਾ
ਸਾਡੀ ਬੇਟੀ ਬਾਰੇ।
ਗੰਦ ਬਕਦੇ ਨੇ ਜੀ। ਉਹ ਦਵਿੰਦਰ ਸਿੰਘ ਸੇਠੀ ਹੈ ਜੀ ਪਿੱਛੇ, ਆਹ ਕੁੰਵਰਜੀਤ ਸਿੰਘ ਸੇਠੀ ਹੈ ਜੀ।
ਅੱਛਾ, ਇਹ ਠੀਕ ਹੈ।
ਹਾਂਜੀ, ਇਹਦੀ ਫੋਟੋਆਂ ਵੀ ਦਿਖਾ ਦਿੰਦੇ ਹਾਂ ਅਸੀਂ ਤੁਹਾਨੂੰ ਜੀ।
ਉਸ ਤੋਂ ਬਾਅਦ ਤੁਸੀਂ ਸੀਪੀ ਸਾਹਿਬ ਦੇ ਕੋਲ ਦੁਬਾਰਾ ਨਹੀਂ ਗਏ ਇਸ ਬਾਰੇ?
ਪਹਿਲੇ ਅਸੀਂ ਚੈੱਕ ਲਾਇਆ ਸੀ ਤੇ ਇਹਨੂੰ ਨੋਟਿਸ ਆਇਆ ਸੀ। ਉਹਦੇ ਬਾਅਦ ਇਹਨੇ ਕੋਈ ਕਰ ਕੁਛ ਨਹੀਂ ਕੀਤਾ, ਇਹਨੇ ਕੋਈ ਗੱਲ ਨਹੀਂ ਕੀਤੀ। ਉਹਦੇ ਬਾਅਦ ਆਪਾਂ ਨੂੰ ਫਿਰ
ਅੱਛਾ,
ਮਹੱਲੇ ਵਾਲਿਆਂ ਨੂੰ ਕਹਿੰਦਾ ਪਿਆ
ਆਪਾਂ ਨੂੰ ਮਹੱਲੇ ਵਾਲਿਆਂ ਨੂੰ ਕਹਿੰਦਾ ਸੀ ਸਾਡਾ ਸਮਝੌਤਾ ਕਰਾ ਦਿਓ, ਮੈਂ ਤੁਹਾਡੇ ਪੈਸੇ ਦੇਣਾ ਜੀ। ਦੇਖੋ, 6 ਲੱਖ ਰੁਪਏ ਸਾਨੂੰ ਦਿੰਦਾ ਪਿਆ, ਬਟ ਸਾਡੇ 25 ਲੱਖ ਹੈ, 6 ਲੱਖ ਕਿਉਂ ਲਈਏ? ਫਿਰ ਉੱਪਰ ਧਮਕੀਆਂ ਦਿੰਦਾ, ਜਿੱਥੋਂ ਮਰਜ਼ੀ ਕਰ ਲਓ, ਮੈਂ ਡਰਦਾ ਨਹੀਂ, SHO ਮੇਰੇ ਜੇਬ 'ਚ ਰਹਿੰਦੇ ਨੇ, ਮੈਂ ਕਿਸੇ ਪੁਲਿਸ ਤੋਂ ਨਹੀਂ ਡਰਦਾ।
ਠੀਕ ਆ।
ਸਾਰੀ ਪੁਲਿਸ ਮੇਰੀ ਜੇਬ 'ਚ ਰਹਿੰਦੀ ਹੈ, ਮੈਂ ਸਭ ਨੂੰ ਖਰੀਦਿਆ ਹੋਇਆ।
ਅੱਛਾ, ਉਹਦੇ ਨਾਲ ਬੰਦੇ ਹੈ ਫਿਰ?
ਹਾਂਜੀ ਹਾਂਜੀ
ਹਾਂਜੀ, ਸਪੋਰਟ ਪੂਰੀ
ਤਾਂ ਹੀ ਕਹਿ ਰਿਹਾ ਤੁਹਾਨੂੰ।
ਹਾਂਜੀ ਹਾਂਜੀ, ਪੂਰੀ
ਸਪੋਰਟ ਕਰਦਾ ਹੈ ਪੂਰੇ।
ਹੁਣ ਤੁਹਾਡੀ ਮੰਗ
ਹਾਂਜੀ,
ਸਪੋਰਟ ਹੈ ਜੀ, ਕਮਲ ਅਰੋੜਾ ਜੀ ਦੀ ਪੂਰੀ ਸਪੋਰਟ ਹੈ ਜੀ।
ਕੀ ਹੈਗੀ ਸਰ? ਤੁਹਾਡੀ ਮੰਗ ਕੀ ਹੈਗੀ?
ਸਾਡੀ ਮੰਗ ਹੈ, ਸਾਨੂੰ ਇਨਸਾਫ ਚਾਹੀਦਾ ਜੀ।
ਕਮਲ ਅਰੋੜਾ ਕੌਣ ਹੈ ਸਰ?
ਕਮਲ ਅਰੋੜਾ ਵਾਰਡ ਨੰਬਰ 20 ਸਾਡੇ ਕੌਂਸਲਰ ਸਾਹਿਬ ਨੇ ਜੀ, ਉਹ ਪੂਰੀ ਸਪੋਰਟ ਕਰ ਰਹੇ ਨੇ।
ਕੌਂਸਲ ਸਾਹਿਬ, ਠੀਕ ਹੈ।
ਸਾਨੂੰ ਨਹੀਂ ਸਮਝ ਆਉਂਦੀ ਉਹ ਕਿਉਂ ਇਹਨਾਂ ਦੇ ਸਪੋਰਟ ਕਰ ਰਹੇ ਨੇ ਫਰੋਡ ਬੰਦਿਆਂ ਦੀ।
ਪਰ ਉਹਨਾਂ ਨੂੰ ਇਸ ਮਾਮਲੇ 'ਚ ਸਪੋਰਟ ਥੋੜਾ ਕਰਨੀ ਚਾਹੀਦੀ ਹੈ।
ਪਤਾ ਨਹੀਂ ਸਰ ਉਹਨਾਂ ਦੀ ਕੀ ਮਜਬੂਰੀ ਹੈ, ਉਹ ਕਿਉਂ ਇਹਨਾਂ ਦੀ ਸਪੋਰਟ ਕਰ ਰਹੇ ਨੇ, ਕਿਉਂ ਸਾਡੇ ਉੱਤੇ ਪ੍ਰੈਸ਼ਰ ਪਾ ਰਹੇ ਨੇ ਕਿ ਸਮਝੌਤਾ ਕਰ ਲਓ, ਸਮਝੌਤਾ ਕਰ ਲਓ। ਸਰ, ਉਹਨਾਂ ਦੇ ਕਹਿਣ ਦੇ ਉੱਤੇ ਹੀ ਅਸੀਂ ਪਹਿਲੀ ਵਾਰੀ ਸਮਝੌਤਾ ਕੀਤਾ ਸੀ ਤੇ ਉਹਦਾ ਰਿਜ਼ਲਟ ਅਸੀਂ ਦੇਖ ਲਿਆ। ਅਸੀਂ ਦੁਬਾਰਾ ਕਿਉਂ ਸਮਝੌਤਾ ਕਰੀਏ ਸਰ?
ਕੌਂਸਲਰ ਸਾਹਿਬ
ਸਾਨੂੰ ਤਾਂ ਇਨਸਾਫ ਚਾਹੀਦਾ। ਅਸੀਂ ਤਾਂ ਸੀਪੀ ਸਾਹਿਬ ਨੂੰ ਕੰਪਲੇਂਟ ਪਾਈ ਆ, ਉਧਰੋਂ ਸਾਡੀ ਸੁਣਵਾਈ ਹੋਵੇ।
ਨੇ ਡਬਲ ਗੇਮ ਖੇਲ ਗਏ ਆ, ਡਬਲ ਗੇਮ।
ਤੁਹਾਡੇ ਬੱਚੇ ਕਿੰਨੇ ਆ?
ਸਾਡੇ ਦੋ ਬੱਚੇ ਜੀ।
ਕਿੰਨੇ ਕਿੰਨੇ ਸਾਲ ਦੇ ਨੇ?
ਮੇਰੀ ਗੁੜੀਆ ਜੀ 15 ਸਾਲ ਦੀ ਹੋਏਗੀ, ਬੇਟਾ ਜੀ 13 ਕੁ ਸਾਲ ਦਾ ਜੀ।
ਦੇਖੋ ਨਾ, ਤੁਹਾਡੀ ਜ਼ਿੰਦਗੀ ਤੇ ਹੁਣ ਇਸ ਟਾਈਮ ਤੇ ਸੜਕਾਂ ਤੇ
ਹਾਂਜੀ ਹਾਂਜੀ,
ਬਰਬਾਦ ਕਰਤੀ ਹੈ ਜੀ, ਸੜਕਾਂ ਤੇ
ਆ ਗਈ।
ਬਰਬਾਦ ਕੀਤੀ ਸਰ, ਬਰਬਾਦ ਕੀਤੀ ਹੈ।
ਲਾਤੀ ਹੈ, ਸਾਨੂੰ ਬਰਬਾਦ ਕਰ।
ਮੈਂ ਇਸ ਟਾਈਮ ਬੱਚੇ ਮੇਰੇ ਅੱਗੋਂ ਪੜ੍ਹਾਉਣੇ ਆ ਜੀ।
ਲੇਕਿਨ ਤੁਹਾਨੂੰ ਅੱਗੇ ਹੁਣ ਉਮੀਦ ਹੈ ਕਿ ਪ੍ਰਸ਼ਾਸਨ ਤੁਹਾਡਾ ਸਾਥ ਦੇਗਾ?
ਪ੍ਰਸ਼ਾਸਨ ਸਰ, ਤੁਹਾਡੇ ਆਪਣਾ ਪਲੇਟਫਾਰਮ ਤੇ ਆਏ ਆ ਅਸੀਂ ਤਾਂ ਜ਼ਰੂਰ।
ਸਰ, ਕਿਹੜਾ ਏਰੀਆ ਹੈ?
ਗੁਰੂ ਨਾਨਕ ਨਗਰ ਜੀ।
ਮਾਮਲਾ ਕੀ ਹੈ ਸਰ ਪਹਿਲਾਂ
ਸਰ, ਮਾਮਲਾ ਇਹ ਹੈ, ਬ੍ਰਦਰ ਨੂੰ ਬਾਹਰ ਭੇਜਣ ਵਾਸਤੇ ਆਪਣੇ ਗੁਆਂਢੀਆਂ ਨੂੰ ਅਸੀਂ ਪੈਸੇ ਦਿੱਤੇ ਸੀਗੇ। ਉਹ ਨਾ ਬੱਚੇ ਨੂੰ ਬਾਹਰ ਭੇਜ, ਨਾ ਸਾਡੇ ਪੈਸੇ ਮੋੜ ਰਹੇ ਨੇ ਜੀ। 25 ਲੱਖ ਰੁਪਇਆ ਜੀ।
ਦਿੱਤੇ ਆ ਤੁਸੀਂ? 25 ਲੱਖ ਦੇ ਵਾਪਸ ਨਹੀਂ ਆ ਰਹੇ ਹੋ?
ਹਾਂਜੀ। ਨਹੀਂ ਸਰ, ਕੋਈ ਪੈਸਾ ਨਹੀਂ ਵਾਪਸ ਆਇਆ ਹਜੇ ਤੱਕ।
ਤੇ ਫਿਰ ਉਹਨੇ ਕਾਗਜ਼ ਪੱਤਰ ਕਿੱਦਾਂ ਬਣਾਏ ਫਿਰ?
ਸਰ, ਸਭ ਨਕਲੀ ਕਾਗਜ਼ ਪੱਤਰ ਬਣਾਏ ਨੇ। ਅਸੀਂ ਆਪ ਆਪਣੇ ਥਰੂ ਦੇ ਉੱਤੇ ਇਹਦੀ ਵੈਰੀਫਿਕੇਸ਼ਨ ਕਰਾਈ ਸੀਗੀ, ਸਾਨੂੰ ਪਤਾ ਲੱਗਿਆ ਇਹ ਸਭ ਜਿੰਨੇ ਵੀ ਕਾਗਜ਼ ਬਣਾਏ ਸਭ ਜਾਲੀ ਬਣਾਏ ਜੀ ਇਹਨਾਂ ਨੇ।
ਠੀਕ ਹੈ, ਉਹ ਕਾਗਜ਼ ਦਿਖਾਓ ਜਰਾ।
ਤੇ ਹਾਂਜੀ ਸਰ, ਆਹ ਦੇਖੋ ਕਾਗਜ਼ ਸਰ, ਇਹ LMI ਹੈ ਸਰ, ਇਹਨਾਂ ਨੇ ਦਿੱਤੀ ਸਾਨੂੰ। LMI ਤੋਂ ਵੀ ਪਤਾ ਲੱਗਦਾ ਸਰ, ਜੇ ਬਾਹਰ ਬੰਦਾ ਜਾਂਦਾ ਤੋਂ ਘੱਟ ਤਨਖਾਹ ਨਹੀਂ ਲੱਗਦੀ। ਇਹ 16.75 ਡਾਲਰ ਲਾਈ ਹੈ। ਜਿੰਨੇ ਵੈਰੀਫਿਕੇਸ਼ਨ ਕੀਤੀ ਸੀ, ਉਹਨੇ ਸਿੱਧਾ ਦੱਸਿਆ ਵੀ ਚੋਰ ਇੱਕ ਨਾ ਇੱਕ ਤਾਂ ਛੱਡ ਜਾਂਦਾ ਪੁਆਇੰਟ, ਉਹੀ ਛੱਡ ਗਿਆ ਜੀ। ਇਹ ਸਰ LMI ਦਿੱਤੀ ਇਹਨੇ ਸਾਨੂੰ। ਆਹ ਦੇਖੋ ਸਰ, ਟੋਟਲ ਇੰਨੀ ਇੰਨੀ ਐਕੂਰੇਸੀ ਦੇ ਨਾਲ ਇਸ ਬੰਦੇ ਨੇ ਕਾਗਜ਼ ਬਣਾਏ ਨੇ।
ਤੁਸੀਂ ਜਿਹੜੀ ਪੇਮੈਂਟ ਦਿੱਤੀ, ਉਹ ਕਿਸ ਤਰ੍ਹਾਂ ਦਿੱਤੀ ਉਹਨਾਂ ਨੂੰ?
ਸਰ, ਪੇਮੈਂਟ ਮੈਂ 18 ਲੱਖ ਰੁਪਏ ਇਹਨਾਂ ਨੂੰ ਆਨਲਾਈਨ ਦਿੱਤੇ ਜੀ, ਬਾਕੀ ਕੈਸ਼ ਹੈਗੇ ਜੀ ਸਾਡੇ।
ਠੀਕ ਹੈ ਜੀ। ਤੇ ਤੁਹਾਡੀ ਜਿਹੜੀ ਸੁਲ੍ਹਾ ਹੋਈ ਹੈ, ਉਹ ਕੀ ਹੋਈ ਹੈ, ਕਿਹਦੇ ਨਾਲ ਹੋਈ ਹੈ?
ਸਾਡੀ ਸਰ ਫਸਟ ਟਾਈਮ ਕੰਪਲੇਂਟ ਕੀਤੀ ਸੀ ਸੀਪੀ ਸਾਹਿਬ ਨੂੰ ਅਸੀਂ ਤੇ ADCP 4।
ਠੀਕ ਹੈ, ਉਹ ਕੰਪਲੇਂਟ ਇਸ ਟਾਈਮ ਹੈਗੀ ਹੈ?
ਹਾਂਜੀ ਸਰ, ਉਹ ਵੀ ਹੈਗੀ ਹੈ ਕੰਪਲੇਂਟ ਸਰ।
ਦਿਖਾਓ ਜਰਾ।
ਆਹ ਕੰਪਲੇਂਟ ਆ ਸਾਡੀ, ਫਸਟ ਕੰਪਲੇਂਟ ਇਹ ਹੈ ਸਾਡੀ, ADCP 4 ਆਈ ਸੀ, ਸੀਪੀ ਸਾਹਿਬ ਦੇ ਕੋਲ ਸੀਗੀ ਇਹ ਕੰਪਲੇਂਟ। ਉਸ ਤੋਂ ਬਾਅਦ ਸਰ ਇਹਨਾਂ ਨੇ ਸਾਡੇ ਨਾਲ ਬੈਠ ਕੇ ਸਲਾਹ ਕੀਤੀ ਸੀ। ਕਮਲ ਅਰੋੜਾ ਵਾਰਡ ਨੰਬਰ 20 ਦੇ ਸਾਡੇ ਕੌਂਸਲਰ ਹੈ, ਉਹਨਾਂ ਨੇ ਸਾਡੇ ਨਾਲ ਬੈਠ ਕੇ, ਸਾਡੇ ਮੁਹੱਲੇ ਵਾਲੇ ਨੇ ਬੈਠ ਕੇ ਸਾਡੇ ਨਾਲ ਸੁਲ੍ਹਾ ਕਰਾਈ ਸੀ ਇਹਨਾਂ ਨੇ।
ਠੀਕ ਹੈ ਜੀ,
ਇਹਨਾਂ ਨੇ ਸਾਨੂੰ 14 ਲੱਖ ਦਾ ਚੈੱਕ ਦਿੱਤਾ ਸੀਗਾ।
ਦਿਖਾਓ ਜਰਾ। ਉਹ ਚੈੱਕ ਪਾਸ ਹੋ ਗਿਆ? ਨਹੀਂ, ਬਾਉਂਸ ਹੋ ਗਿਆ।
ਨਹੀਂ ਸਰ, ਚੈੱਕ ਵੀ ਬਾਉਂਸ ਨਹੀਂ ਆਇਆ।
ਅੱਛਾ, ਚੈੱਕ ਬਾਉਂਸ ਹੋ ਗਿਆ।
14 ਲੱਖ ਦਾ ਸਰ, ਹਾਂਜੀ, ਆਹ ਚੈੱਕ ਬਾਉਂਸ ਦੀ ਮੀਮੋ ਹੈ ਸਰ। ਸਰ, ਇਹਨੇ ਸਾਨੂੰ ਉੱਥੇ ਰਿਟਨ 'ਚ ਉੱਥੇ ਬੈਠ ਕੇ ਆਪਣੇ ਹੱਥਾਂ ਨਾਲ ਰਿਟਨ ਲਿਖ ਕੇ ਵੀ ਦਿੱਤਾ ਖਾਲੀ ਕਾਗਜ਼ ਦੇ ਉੱਤੇ ਕਿ ਮੈਂ ਇਹਨਾਂ ਦਾ ਪੈਸਾ ਦੇਣਦਾਰ ਹੈਗਾ, ਜੇਕਰ ਨਹੀਂ ਦਿੰਦਾ ਤੇ ਮੈਂ ਇਹ ਪੈਸੇ, ਇੰਨੇ ਪੈਸੇ ਹੋਰ ਇਹਨਾਂ ਨੂੰ ਦਿਆਂਗਾ ਤੇ ਉਹਨਾਂ ਨੂੰ ਭੇਜਾਂਗਾ।
ਤੁਸੀਂ ਕੁੱਲ ਰਕਮ ਕਿੰਨੀ ਦਿੱਤੀ ਸੀ ਉਹਨੂੰ?
ਟੋਟਲ ਰਕਮ 25 ਲੱਖ ਹੈ ਜੀ।
25 ਲੱਖ ਦੇ।
ਹਾਂਜੀ।
ਤੁਹਾਨੂੰ ਉਹਨੇ ਕੀ ਆਸ਼ਵਾਸਨ ਦਿੱਤਾ ਸੀ ਉਸ ਟਾਈਮ ਜਦੋਂ ਬੱਚੇ ਦਾ ਵੀਜ਼ਾ ਲੱਗਾ?
ਸਾਨੂੰ ਆਸ਼ਵਾਸਨ ਉਹਨੇ ਦਿੱਤਾ ਸੀ, ਉਹਨੇ ਸਾਨੂੰ ਇਹ ਆਸ਼ਵਾਸਨ ਦਿੱਤਾ ਸੀਗਾ ਵੀ ਜੇਕਰ ਮੈਂ ਨਹੀਂ ਭੇਜਦਾ ਤੇ ਮੈਂ ਤੁਹਾਡੇ 14 ਲੱਖ ਦਾ ਤੁਸੀਂ ਮੇਰੇ ਕੋਲ ਚੈੱਕ ਲੈ ਲਓ, ਬਾਕੀ ਪੈਸੇ ਤੁਹਾਨੂੰ ਮੈਂ ਹੌਲੀ ਹੌਲੀ ਕਰਕੇ ਦੇ ਦਾਂਗਾ 2-4 ਮਹੀਨਿਆਂ ਦੇ ਵਿੱਚ।
ਮਤਲਬ 25 ਲੱਖ ਦਿੱਤਾ ਸੀ ਤੁਸੀਂ ਕਿ 24 ਲੱਖ?
ਹਾਂਜੀ। ਤੇ 25 ਲੱਖ ਜੀ, 14 ਲੱਖ ਦਾ ਚੈੱਕ ਦਿੱਤਾ ਸਾਨੂੰ।
25 ਲੱਖ 'ਚ ਹੁਣ ਤੁਹਾਨੂੰ 14 ਲੱਖ ਦਾ ਚੈੱਕ ਦਿੱਤਾ, ਬਾਕੀ 10 ਲੱਖ ਖਤਮ।
ਹਾਂਜੀ। ਨਹੀਂ ਸਰ, ਉਹ ਕਹਿੰਦਾ ਸੀ ਬਾਕੀ ਮੈਂ ਥੋੜ੍ਹਾ ਥੋੜ੍ਹਾ ਕਰਕੇ 2-4 ਮਹੀਨਿਆਂ ਦੇ ਵਿੱਚ ਖਤਮ।
ਇਹ ਫੈਸਲਾ ਕਰਾਇਆ ਕਿੰਨੇ ਸੀ ਇਹ?
ਇਹ ਫੈਸਲਾ ਸਾਡੇ ਵਾਰਡ ਨੰਬਰ 20 ਦੇ ਕੌਂਸਲਰ ਸਾਹਿਬ ਨੇ ਕਰਾਇਆ ਜੀ, ਕਮਲ ਅਰੋੜਾ ਜੀ ਨੇ, ਤੇ ਸਾਡੇ ਮਹੱਲੇ ਵਾਲਿਆਂ ਨੇ ਨਾਲ ਜੀ।
ਠੀਕ ਹੈ। ਉਹ ਐਗਰੀਮੈਂਟ ਹੋਇਆ ਪਿਆ?
ਹਾਂਜੀ, ਉਹ ਐਗਰੀਮੈਂਟ ਵੀ ਹੋਇਆ ਹੋਇਆ ਜੀ।
ਹਾਂਜੀ। ਦਿਖਾਓ ਜਰਾ ਐਗਰੀਮੈਂਟ।
ਇਹ ਐਗਰੀਮੈਂਟ ਹੈ ਸਰ।
ਹਾਂ ਜੀ, ਸਿਗਨੇਚਰ ਹੈ।
ਸਰ ਆ ਸਰ ਕਮਲ ਅਰੋੜਾ ਜੀ ਦੀ ਸਿਗਨੇਚਰ ਹੈ, ਕੌਂਸਲਰ ਸਾਹਿਬ ਦੀ ਮੋਹਰ ਹੈ ਜੀ।
ਕਿਹੜੇ ਸਿਗਨੇਚਰ?
ਸਾਨੂੰ ਇਹ ਨਹੀਂ ਸਮਝ ਆਉਂਦਾ ਇਹਨਾਂ ਦੀ ਕੀ ਮਜਬੂਰੀ ਹੈ ਜਿਹੜੀ ਕੌਂਸਲਰ।
ਇਹ ਕਦੋਂ ਹੈ? 13 ਫਰਵਰੀ 2025 ਤੋਂ।
ਹਾਂਜੀ, 13 ਫਰਵਰੀ 2025 ਤੋਂ।
ਉਸ ਤੋਂ ਬਾਅਦ ਕੋਈ ਗੱਲ ਨਹੀਂ ਹੋਈ।
ਕੋਈ ਗੱਲ ਨਹੀਂ ਜੀ, ਇਹਨਾਂ ਨੇ ਸਾਡੇ ਕੋਲੋਂ ਟਾਈਮ ਲਿਆ ਸੀਗਾ, 4 ਮਹੀਨੇ 'ਚ ਅਸੀਂ ਪੈਸੇ ਵਾਪਸ ਕਰ ਦਾਂਗੇ, ਨਹੀਂ ਤਾਂ ਬੱਚਾ ਤੁਹਾਡਾ ਬਾਹਰ ਭੇਜ ਦਾਂਗੇ। ਨਾ ਇਹਨਾਂ ਨੇ ਪੈਸੇ ਮੋੜੇ ਤੇ ਨਾ ਇਹਨਾਂ ਨੇ ਸਾਡਾ ਬੱਚਾ ਬਾਹਰ ਭੇਜਿਆ ਜੀ। ਉਸ ਤੋਂ ਬਾਅਦ ਹੁਣ ਅਸੀਂ ਦੁਬਾਰਾ ਫਿਰ ਸੀਪੀ ਸਾਹਿਬ ਨੂੰ ਕੰਪਲੇਂਟ ਦਿੱਤੀ, ਉੱਥੇ ਕੋਈ ਸੁਣਵਾਈ ਨਹੀਂ ਹੋ ਰਹੀ ਸਾਡੀ। ਸਾਡੀ ADCP 4 ਤੋਂ ਦੁਬਾਰਾ ਹੋ ਕੇ ਚਲੀ ਗਈ ਹੈ ਉੱਥੇ ਕੰਪਲੇਂਟ ਵਾਪਿਸ, ਤੇ ਮਗਰ ਉੱਥੇ ਨਿਰਮਲ ਸਿੰਘ ASI ਹੈਗੇ ਨੇ, ਉਹ ਸਾਡੀ ਫਾਈਲ ਨਾ ਅੱਗੇ ਤੋਰ ਰਹੇ ਨੇ ਨਾ ਕੱਢ ਰਹੇ ਨੇ। ਪਤਾ ਨਹੀਂ ਕੀ ਸਾਨੂੰ ਬਹਾਨੇ ਮਾਰ, ਉਹ ਕਹਿ ਰਹੇ ਨੇ ਕਿ DA legal ਬਦਲ ਗਿਆ, ਜਦ ਕਿ DA legal ਬਦਲੇ ਹੋਏ ਨੂੰ 7ਵੇਂ ਮਹੀਨੇ 'ਚ ਉਹਨਾਂ ਦੀ ਜੁਆਇਨਿੰਗ ਹੋ ਗਈ ਸੀ। ਉਹ ਹਜੇ ਤੱਕ ਸਾਨੂੰ ਬਹਾਨੇ ਮਾਰ ਰਹੇ ਨੇ ਕਿ DA legal ਬਦਲਿਆ, DA legal ਬਦਲਿਆ, ਹਜੇ ਤਾਂ ਹੋ ਰਿਹਾ।
ਸਰ, ਜਦੋਂ ਤੁਸੀਂ ਉਹਨਾਂ ਨੂੰ ਗਏ ਉਹਨਾਂ ਕੋਲ, ਉਹਨਾਂ ਦਾ ਦਫ਼ਤਰ ਕਿੱਥੇ ਆ?
ਦਫ਼ਤਰ ਉਹਨਾਂ ਦਾ ਸੀਗਾ ਜੀ ਘੁਮਾਰ ਮੰਡੀ ਪਰਲ ਪੈਲੇਸ 'ਚ, ਅਸ਼ੋਰਵੇ ਇਮੀਗ੍ਰੇਸ਼ਨ ਦੇ ਨਾਮ ਤੋਂ। ਬਟ ਜਦੋਂ ਇਹਨਾਂ ਦਾ ਕੰਮ ਵੱਧ ਗਿਆ, ਜਦੋਂ ਸਾਡੇ ਨਾਲ ਇਹਨਾਂ ਦਾ ਪਾਰਟਨਰ ਸੀਗਾ ਇਹਨਾਂ ਦਾ ਇੱਕ ਹਰਸ਼ ਗੋਇਲ, ਅਤੇ ਜਦੋਂ ਇਹਨਾਂ ਦਾ ਕੰਮ ਇਹ ਫਰੋਡ ਦਾ ਕੰਮ ਸਾਰਾ ਵੱਧ ਗਿਆ, ਫਿਰ ਇਹਨਾਂ ਨੇ ਉੱਥੋਂ ਇਮੀਗ੍ਰੇਸ਼ਨ ਬੰਦ ਕਰਤਾ ਆਪਣਾ ਅਤੇ ਉਸ ਤੋਂ ਬਾਅਦ ਇਹ ਫਰੀਲੈਂਸਿੰਗ ਕਰਨ ਲੱਗ ਪਏ।
ਅੱਛਾ, ਪਰ ਤੁਹਾਨੂੰ ਬਿਲਕੁਲ ਨਹੀਂ ਪਤਾ ਸੀ ਕਿ ਬੰਦਾ?
ਨਹੀਂ ਸਰ, ਮੇਰਾ ਤਾਂ ਚਾਈਲਡਹੁੱਡ ਫਰੈਂਡ ਸੀ।
ਠੀਕ ਹੈ,
ਚਾਈਲਡਹੁੱਡ, ਬਚਪਨ ਤੋਂ ਆਪਾਂ ਇਕੱਠੇ ਖੇਡੇ ਅਤੇ ਇਹਨੇ ਕੰਮ ਸ਼ੁਰੂ ਕੀਤਾ ਸੀ।
ਫਿਰ ਤੁਹਾਡੇ ਨਾਲ ਵੀ ਉਹਨੇ ਠੱਗੀ ਕਰ ਲਈ।
ਮੇਰੇ ਨਾਲ ਵੀ ਠੱਗੀ ਕਰ ਲਈ ਸਰ ਇਹਨੇ। ਇਹਨੂੰ ਇਹ ਪਤਾ ਸੀਗਾ ਕਿ ਮੈਂ ਟਰਾਈ।
ਹੁਣ ਮਤਲਬ ਉਮੀਦ ਖਤਮ ਹੋ ਗਈ ਤੁਹਾਨੂੰ ਹੁਣ ਕਿ ਨਹੀਂ ਹੋਏਗਾ।
ਬਿਲਕੁਲ ਬਿਲਕੁਲ ਨਹੀਂ ਸਰ, ਉਮੀਦ ਦੋਸਤ ਮੇਰਾ ਬਸ ਇਹੀ ਹੈ ਸਰ, ਸਾਨੂੰ ਇਨਸਾਫ ਚਾਹੀਦਾ।
ਫਿਰ ਹੁਣ ਤੁਹਾਡੀ ਅੱਗੇ ਕਿਹੜਾ ਕੀ ਕਦਮ ਕੀ ਅੱਗੇ?
ਹੁਣ ਤਾਂ ਮੈਂ ਵੈਸੇ ਪ੍ਰਾਈਵੇਟ ਜੋਬ ਕਰ ਰਿਹਾ ਬਟ।
2023 ਦੇ ਵਿੱਚ ਮੈਂ ਇੱਕ ਗਲੋਬਲ ਹਾਇਰ ਦੇ ਨਾਮ ਦੀ ਕੰਪਨੀ 'ਚ ਕੰਮ ਕਰਦਾ ਸੀ, ਠੀਕ ਹੈ ਜੀ। ਇਹ ਮੇਰਾ ਫਰੈਂਡ ਸੀ, ਅਸੀਂ ਇਕੱਠੇ ਵੱਡੇ ਉੱਠੇ ਆ। ਇਹਨਾਂ ਦੀ ਮਦਰ ਪੂਰੇ ਹੋਏ ਜੁਲਾਈ ਦੇ ਵਿੱਚ। ਇਹ ਮੇਰੇ ਕੋਲੇ ਆਏ ਨਵੰਬਰ ਦੇ ਵਿੱਚ ਕਿ ਭਾਜੀ, ਮੇਰਾ ਐਵੇਂ ਐਵੇਂ ਮੈਨੂੰ ਬਾਹਰ ਭੇਜਿਆ ਜਾਵੇ, ਭਾਜੀ ਤੁਹਾਡਾ ਕੰਮ ਹੈ, ਠੀਕ ਹੈ। ਸਰ, ਇਹਨੂੰ ਪਤਾ ਸੀਗਾ ਕਿ ਮੈਂ ਆਪ ਕੰਮ ਨਹੀਂ ਕਰਦਾ, ਮੈਂ ਗਲੋਬਲ ਹਾਇਰ ਤੋਂ ਕੰਮ ਕਰਾਨਾ ਤੇ ਮੈਂ ਉਸ ਕੰਪਨੀ ਦੇ ਵਿੱਚ ਐਜ਼ ਐਨ EMPLOYEE ਕੰਮ ਕਰਦਾ। ਇਹਨਾਂ ਨੇ ਜੀ ਮੈਨੂੰ ਕਿਹਾ ਕਿ ਠੀਕ ਹੈ ਵੀਰੇ, ਤੈਨੂੰ ਸਾਰੀ ਨੌਲੇਜ ਹੈ, ਸਾਡਾ ਇੰਟਰਵਿਊ ਕਰਾਇਆ ਜਾਵੇ। ਸਰ, ਮੈਂ ਨਵੰਬਰ ਦੇ ਵਿੱਚ ਇਹਨਾਂ ਦਾ ਇੰਟਰਵਿਊ ਕਰਾਇਆ, ਕਲੀਅਰ ਨਹੀਂ ਹੋਇਆ। ਦਸੰਬਰ ਦੇ ਵਿੱਚ ਇਹਨਾਂ ਦਾ ਇੰਟਰਵਿਊ ਹੋਇਆ। ਪੋਪਾਇਸ ਨਾਮ ਦੀ ਕੰਪਨੀ ਸੀ ਇੱਕ, ਬ੍ਰਿਜ ਫਰਟ, ਠੀਕ ਹੈ ਜੀ, ਬ੍ਰਿਜ ਫਰਟ ਨਾਮ ਦੀ ਕੰਪਨੀ ਸੀਗੀ ਜਿਹੜੀ ਪੋਪਾਇਸ ਨਾਮ ਦੀ ਕੰਪਨੀ ਦੇ ਵਿੱਚ ਇਹਨਾਂ ਦਾ ਐਜ਼ ਐਨ ਫੂਡ ਕਾਊਂਟਰ, ਠੀਕ ਹੈ ਜੀ, ਫੂਡ ਕਾਊਂਟਰ ਅਟੈਂਡੈਂਟ ਮੈਂ ਇਹਨਾਂ ਦਾ ਕੰਮ ਕਰਵਾਇਆ ਜੀ। ਇੰਟਰਵਿਊ ਪਾਸ ਹੋਣ ਤੋਂ ਬਾਅਦ ਫੈਬ ਦੇ ਵਿੱਚ ਇਹਨਾਂ ਦੀ ਲੀਮੀਆ ਆਈ ਸੀ ਜੀ। ਲੀਮੀਆ ਜਿਹੜੀ ਹੁੰਦੀ ਹੈ ਵਰਕ ਪਰਮਿਟ ਦਾ ਪਹਿਲਾ ਡਾਕੂਮੈਂਟ।
ਉਸ ਤੋਂ ਬਾਅਦ ਜੀ ਇਹਨਾਂ ਨੇ ਮੈਨੂੰ ਕਿਹਾ ਗਿਆ ਜੀ ਸਾਡੇ ਕੋਲ ਪੈਸੇ ਨਹੀਂ ਹੈਗੇ, ਸਾਡਾ ਲੋਨ ਕਰਾਇਆ ਜਾਵੇ। ਸਰ, ਮੈਂ ਲੋਨ ਵਾਲਿਆਂ ਨੂੰ ਡਾਇਰੈਕਟ ਇਹਨਾਂ ਦਾ ਨੰਬਰ ਦਿੱਤਾ। ਇਹਨਾਂ ਨੇ ਜਿਹੜੀ ਐਸੈਟ ਮੇਰੀ ਅਮਾਉਂਟ ਸੀ, ਮੇਰਾ ਸੀਗਾ ਜੀ 17 ਲੱਖ ਤੇ 50 ਹਜ਼ਾਰ 'ਚ ਮੇਰਾ ਵਾਅਦਾ ਹੋਇਆ ਸੀ ਲੈਣ ਵਾਸਤੇ।
ਪਪਾਇਆ।
ਠੀਕ ਹੈ ਜੀ, ਕੋਈ ਗੱਲ ਨਹੀਂ। ਉਸ ਤੋਂ ਬਾਅਦ ਜੀ ਫੈਬ ਦੇ ਵਿੱਚ ਜਦ ਸਾਡੀ ਇੰਟਰਵਿਊ ਹੋਈ, ਡਾਕੂਮੈਂਟਸ ਆਏ, ਤਾਂ ਸਭ ਤੋਂ ਪਹਿਲਾ ਲੈਟਰ ਆਉਂਦਾ ਜੀ ਆਫਰ ਲੈਟਰ। ਇਹ ਦੇਖੋ ਜੀ, ਕਿਹਦੀ ਕੰਪਨੀ ਦੇ ਨਾਮ ਤੇ ਇਹਨਾਂ ਨੇ ਸਾਈਨ ਕੀਤਾ ਹੋਇਆ ਜੀ? ਪੋਪਾਇਸ। ਸਰ, ਮੈਂ ਤਾਂ ਨਹੀਂ ਕੁਝ ਬਣਾਇਆ ਹੋਇਆ ਜੀ, ਇਹਨਾਂ ਨੇ ਆਪ ਸਾਈਨ ਕੀਤੇ ਹੋਏ ਨੇ। ਸਰ, ਪਲੀਜ਼ ਸਾਈਨ ਦਿਖਾ ਦਿਓ ਜੀ, ਨਿਖਿਲ ਬਾਲੀ। ਉਸ ਤੋਂ ਬਾਅਦ ਮੈਂ ਦੇਖੋ ਜੀ ਆਪਣੀ ਕੰਪਨੀ ਦੀ ਵੀ ਵਰਵਾ ਦਿੰਦਾ, ਇਹਨਾਂ ਦੇ ਕੰਟਰੈਕਟ ਵੀ ਹੋਇਆ ਜੀ, ਇਹਨੂੰ ਪੜਾਇਆ ਗਿਆ ਜੀ। ਆ ਪਿਆ ਜੀ ਤੁਹਾਡੇ ਸਾਹਮਣੇ, ਗਲੋਬਲ ਹਾਇਰ ਦੀ ਕੰਪਨੀ ਨਾਲ ਇਹਨਾਂ ਦਾ ਕੰਟਰੈਕਟ ਵੀ ਹੋਇਆ ਪਿਆ। ਉਸ ਤੋਂ ਬਾਅਦ ਜੀ ਇਹਨਾਂ ਦੀ ਐਲਐਮਆਈ ਆਂਦੀ ਹੈ ਜੀ ਫੈਬ ਵਿੱਚ, ਉਹ ਵੀ ਤੁਹਾਨੂੰ ਦਿਖਾ ਦਿੰਦੇ ਹਾਂ। ਸਰ, ਇਹ ਇਹਨਾਂ ਦੀ ਐਲਐਮਆਈ ਹੈ ਜੀ, ਜੋ ਕਿ ਮੇਰੇ ਕੋਲ ਓਰੀਜਨਲ ਵੀ ਪ੍ਰੂਫ ਪਏ ਨੇ, ਜੋ ਤੁਸੀਂ ਚਾਹੋਗੇ ਤੁਹਾਨੂੰ ਸਭ ਦਿੱਤੇ ਜਾਣਗੇ ਜੀ। ਠੀਕ ਹੈ, ਆ ਇਹਨਾਂ ਦੀ ਐਲਐਮਆਈ ਹੈ, ਜਿਹੜੀ ਜੀ ਐਕਸਪਾਇਰੀ ਡੇਟ ਸੀਗੀ ਜੀ ਇਹਦੀ 2/25/2025, 18 ਫੈਬ ਨੂੰ ਇਹ ਖਤਮ ਹੋ ਚੁੱਕੀ ਹੈ ਜੀ। ਇਹਨਾਂ ਦੀ ਅਸੀਂ ਮਈ ਦੇ ਵਿੱਚ ਫਾਈਲ ਲਗਾਈ, ਫਰਸਟ ਫਾਈਲ ਜਿਹਦੀ ਜੀ ਨਵੰਬਰ ਦੇ ਵਿੱਚ, ਹਾਂਜੀ, ਮਈ 2024 ਦੇ ਵਿੱਚ ਇਹਨਾਂ ਦੀ ਅਸੀਂ ਫਾਈਲ ਲਗਾਈ, ਜਿਹਦਾ ਆ ਦੇਖੋ ਜੀ ਬਾਇਓਮੈਟ੍ਰਿਕ ਲੈਟਰ ਆਇਆ, ਜੋ ਕਿ ਇਹ ਸਾਡੇ ਨਾਲ ਹੀ ਜਾ ਕੇ ਜਲੰਧਰ ਵਿੱਚ ਬਾਇਓਮੈਟ੍ਰਿਕ ਕਰਵਾਉਣ ਗਿਆ ਸੀ। ਉਸ ਤੋਂ ਬਾਅਦ ਜੀ ਆ ਦੇਖੋ ਐਗਰੀਮੈਂਟ ਜੀ, ਤੁਸੀਂ ਦੇਖ ਲਿਆ ਜੀ। ਉਸ ਤੋਂ ਬਾਅਦ ਜੀ ਸਾਡਾ ਇੱਕ ਕੰਟਰੈਕਟ ਸੀ ਕੰਪਨੀ ਨਾਲ ਕਿ ਤੁਸੀਂ ਸਾਨੂੰ ਇੰਨਾ ਪੈਸਾ ਦੇਣਾ ਹੈ। ਅਸੀਂ ਜੀ ਉਹਨਾਂ ਪੈਸਾ ਦੇਣ ਵਾਸਤੇ ਲਾਇਬਲ ਸੀਗੇ, ਜੋ ਕਿ ਮੈਂ ਫਾਈਲ ਲੱਗਣ ਤੋਂ ਬਾਅਦ 10,800 ਕੈਡ, ਮਤਲਬ ਇੰਡੀਆ ਦੇ ਹਿਸਾਬ ਨਾਲ 65 ਨਾ ਕਰੋਗੇ, 6,85,000 ਰੁਪਇਆ ਮੈਂ ਬਾਹਰ ਦੀ ਕੰਪਨੀ ਨੂੰ ਭੇਜਿਆ ਗਿਆ। ਆਹ ਦੇਖੋ ਜੀ ਪ੍ਰੂਫ, ਮੇਰੀ ਬੈਂਕ ਸਟੇਟਮੈਂਟ ਵੀ ਬੋਲਦੀ ਹੈ, ਤੁਹਾਨੂੰ ਉਹ ਵੀ ਦਿੱਤੀ ਜਾਏਗੀ। ਲੋ ਜੀ, ਬੈਂਕ ਸਟੇਟਮੈਂਟ ਦਾ ਪ੍ਰੂਫ। ਸਰ, ਸਤੰਬਰ ਦੇ ਵਿੱਚ ਜੀ ਸਾਨੂੰ ਸਵੇਰੇ ਕਾਲ ਆਂਦੀ ਹੈ ਇਹਨਾਂ ਦੇ ਘਰੋਂ ਕਿ ਜੀ ਹੋ ਗਿਆ ਜੀ। ਪਹਿਲੇ ਉਹਨਾਂ ਦੇ ਜੂਨ ਕੀ ਮਈ। ਸਰ, ਸ਼ੋਰਟ ਦੇ ਵਿੱਚ ਉਹਨਾਂ ਨੇ ਮੈਨੂੰ 11,38,000 ਰੁਪਏ ਦਿੱਤਾ ਹੋਇਆ। ਕਦੀ ਜੀ ਸਾਨੂੰ ਇੰਨੇ ਪੈਸੇ ਦੀ ਲੋੜ ਹੈ, ਮੇਰੇ ਤੋਂ ਆ ਕੇ ਲੈ ਗਏ। ਕਦੀ ਜੀ ਮੈਨੂੰ ਇੰਨੇ ਪੈਸੇ ਦੀ ਲੋੜ ਹੈ, ਮੈਂ ਇੰਨਾ ਦਿੱਤਾ। ਟੋਟਲ 5 ਲੱਖ ਤੇ 38 5 ਲੱਖ ਕਿੰਨਾ ਜੀ?
5, 5, 7, 10,000। 5 10,000।
5 10,000 ਰੁਪਇਆ, 5 ਲੱਖ ਸਮਥਿੰਗ ਇੰਨਾ ਅਸੀਂ ਦਿੱਤਾ ਹੋਇਆ। ਉਸ ਤੋਂ ਬਾਅਦ 6 ਲੱਖ ਰੁਪਇਆ ਜੀ ਮੈਂ ਅੱਗੇ ਕੰਪਨੀ ਨੂੰ ਭੇਜਿਆ ਹੋਇਆ, ਜੋ ਕਿ ਇਹ ਮੇਰੀ ਲਾਇਬਿਲਟੀ ਹੈ, ਉਹਨਾਂ ਦੀ ਨਹੀਂ ਹੈ। ਮੈਂ ਕਹਿੰਦਾ ਜੀ ਆਹ ਛੱਡੋ, ਜਿਹੜਾ ਮੈਂ ਦਿੱਤਾ ਲੈ ਜਾਓ ਆ ਕੇ ਮੇਰੇ ਕੋਲੇ।
ਤੇ ਉਹਨਾਂ ਕੋਲ ਤਾਂ ਸਬੂਤ ਸਰ ਸਾਰੇ ਹੈਗੇ।
ਸਰ, 25 ਲੱਖ ਰੁਪਏ ਦੇ ਸਬੂਤ ਕਿਹੜੇ ਹੈਗੇ ਨੇ ਜੀ?
ਉਹਨਾਂ ਕੋਲ ਤੁਹਾਡੀਆਂ ਟ੍ਰਾਂਜੈਕਸ਼ਨਾਂ ਭਾਜੀ।
ਸਰ, 25 ਲੱਖ ਰੁਪਏ ਬਣਦਾ ਪਿਆ ਜੀ।
ਚੈੱਕ ਕਰ ਲਓ ਭਾਜੀ।
ਸਰ, ਚੈੱਕ ਕਰ ਲਓ, ਅਸੀਂ ਬੋਲ ਸਰ, ਅਸੀਂ ਇੱਧਰ ਹੀ ਬੈਠੇ ਹਾਂ ਜੀ।
ਬੈਠੇ ਆ।
ਜਿਹੜਾ ਸਮਝੌਤਾ ਹੋਇਆ ਸੀ, ਉਹ ਕਿੰਨੇ ਪੈਸੇ ਤੋਂ?
ਭਾਜੀ, ਉਹ
ਸਰ, ਉਹ ਸਮਝੌਤਾ ਨਹੀਂ ਸੀ।
ਉਹ ਸਮਝੌਤਾ
ਕਿੰਨੇ ਚ ਹੋਇਆ ਸੀ?
ਮੈਂ ਦੱਸਦਾ ਜੀ, 14 ਲੱਖ ਦੀ ਗਰੰਟੀ ਸੀ। ਉਹਨਾਂ ਨੇ ਕਿਹਾ ਸੀ ਜੇ ਵੀਜ਼ਾ ਆ ਜਾਂਦਾ ਹੈ, ਤਾਂ 4 ਲੱਖ ਰੁਪਇਆ, 4.5 ਲੱਖ ਅਸੀਂ ਦਵਾਂਗੇ। 11 38 ਪਲੱਸ 4.5 ਕਿੰਨਾ ਹੁੰਦਾ ਜੀ, ਤੁਹਾਨੂੰ ਵੀ ਪਤਾ।
15।
16.5 ਹੁੰਦਾ ਜੀ।
15.5, 15 38।
15 38, ਠੀਕ ਹੈ। ਜੇ ਨਹੀਂ ਵੀਜ਼ਾ ਆਂਦਾ ਜੀ, ਮੈਂ ਜਿਹੜੀ ਅਮਾਉਂਟ ਲਈ ਹੈ ਮੈਂ ਦੇਣ ਨੂੰ ਲਾਇਬਲ ਹਾਂ। ਹੁਣ ਮਹਾਰਾਜ, ਮੈਂ ਤਾਂ ਦਿੱਤੀ ਹੋਈ ਹੈ, ਲੈ ਲਓ।
ਤੋਂ ਬਾਅਦ ਦਿੱਤੀ ਤੁਸੀਂ?
ਵੀਰ ਜੀ, ਸਮਝੌਤਾ ਨਹੀਂ ਹੋਇਆ।
ਸਰ, ਸਮਝੌਤੇ ਤੋਂ ਬਾਅਦ ਸਾਡੀ ਇਹ
ਨਹੀਂ, ਸਮਝੌਤਾ ਜਿਹੜਾ ਤੁਹਾਡਾ ਲਿਖੀ ਚੱਕੀ ਸਾਹਿਬ ਇੱਕ ਸਮਝੌਤਾ।
ਹਾਂ, ਆ ਰਿਹਾ, ਆ ਰਿਹਾ, ਲਿਖਦਾ ਰਿਹਾ, ਪੜ੍ਹ ਲਓ।
ਸਲਾਹ ਲਿਓ ਜੀ, ਪੜ੍ਹ ਲਓ ਤੁਸੀਂ। ਕਿੰਨੀ ਤਰੀਕ ਦਾ?
24।
ਸਰ, 13,10,000 ਰੁਪਏ ਜਨਵਰੀ 2024 ਨੂੰ ਲਏ ਸਨ, ਇਹਨਾਂ ਨੇ ਲਿਖਿਆ ਹੋਇਆ।
ਹਾਂ, ਉਹ ਵੀ ਦਿਖਾਇਆ ਆਪਾਂ।
ਠੀਕ ਹੈ, 25 ਲੱਖ ਨਹੀਂ ਹੈ ਜੀ। ਉਸ ਤੋਂ ਬਾਅਦ ਮੈਂ 14 ਲੱਖ ਦਾ ਸਿਕਿਉਰਿਟੀ ਚੈੱਕ ਦਿੱਤਾ ਹੋਇਆ, ਆਹ ਦੇਖ ਲਓ ਜੀ, ਕੋਟਕ ਮਹਿੰਦਰਾ ਬੈਂਕ ਦਾ 0005 ਨੰਬਰ ਦਾ।
ਉਹ ਬਾਉਂਸ ਕਰਾਈ ਫਿਰ।
ਪ੍ਰੈਸ ਕਰ ਲੈਣ, ਅਸੀਂ ਇਕੱਠਾ ਨਹੀਂ ਦੇ ਸਕਦੇ।
ਕੋਈ ਲੈ ਲੈਣ।
ਅਸੀਂ ਮਹੀਨੇ ਦੀ ਕਿਸ਼ਤ ਬਣਾਉਣ ਤਿਆਰ ਹਾਂ। ਲੱਖ ਰੁਪਏ ਮੇਸ ਬਣ ਜਾਏ, 1.25 ਲੱਖ ਦੀ ਬਣਾ ਲਓ, ਲੱਖ ਦੀ ਡੇਢ ਅਸੀਂ ਦੇ ਦਾਂਗੇ।
ਸਰ, ਦੋ ਜਾਂ ਤਿੰਨ ਵਾਰ ਚ ਅਸੀਂ ਦੇਣ ਨੂੰ ਰੈਡੀ ਹਾਂ ਜੀ।
ਅਸੀਂ ਰੱਖਦੇ ਨਹੀਂ ਭਾਜੀ ਪੈਸੇ, ਔਰ ਮੈਂ ਰੱਖ ਕੇ ਕੀ ਕਰਾਂਗਾ ਪੈਸੇ?
That's
ਆ ਲਿਖਿਆ, ਅੱਛਾ ਲਿਖਿਆ ਹੋਇਆ, ਕਮਲ ਨੇ ਸਾਈਨ ਕਰਾ ਕੇ ਦਿੱਤੇ ਹੈ।
5 ਲੱਖ ਤੁਸੀਂ ਕਹਿੰਦੇ ਹੋ ਦਿੱਤਾ ਹੈ, ਠੀਕ ਹੈ, ਉਹਨਾਂ ਨੇ 24 ਲੱਖ ਲੈਣਾ ਹੈ।
ਹਾਂਜੀ। ਹਾਂਜੀ।
ਸਰ, 24 ਦੇ ਵਿੱਚ ਪ੍ਰੂਫ ਲਿਆਣ ਸਰ।
24 ਭਾਜੀ ਪ੍ਰੂਫ ਲੈ ਆਣਾ, ਆਪਾਂ ਕਹਿ ਤਾਂ ਰਹੇ ਹਾਂ, ਅਸੀਂ ਪ੍ਰੂਫ ਲਿਆਵਾਂਗੇ।
ਸਰ, ਥਾਣੇ ਦੇ ਵੀ ਆ 3 13 10 ਇੱਥੇ ਕਿਉਂ ਲਿਖਿਆ ਜੀ?
ਜੇ ਉਹ ਪ੍ਰੂਫ ਲਿਆਉਣ, ਤੁਸੀਂ ਦੇਣ ਨੂੰ ਤਿਆਰ ਹੋ?
ਆ ਪ੍ਰੂਫ ਲਿਆਓ, ਪੱਕੇ ਕਰਾਓ, ਤੁਸੀਂ ਬੈਂਕ ਪ੍ਰੂਫ ਲਿਆਓ।
ਸਰ, 13,10,000 ਰੁਪਏ ਇਹਨਾਂ ਨੇ ਲਿਖਿਆ ਹੋਇਆ ਜੀ,
ਬਸ ਠੀਕ ਹੈ, ਬਸ
ਹਾਂ, ਇਹ 13 ਲੱਖ 10 ਕਿਉਂ ਲਿਖਿਆ ਹੋਇਆ ਫਿਰ? ਇੱਕ ਮਿੰਟ, ਆ 13 ਲੱਖ 10 ਕਿਉਂ ਲਿਖਿਆ ਹੋਇਆ ਫਿਰ?
ਫਿਰ ਇੱਥੇ ਕਿਉਂ ਲਿਖਿਆ 13,10,000 ਰੁਪਇਆ?
ਠੀਕ ਹੈ, ਠੀਕ
ਤੁਸੀਂ ਭਾਜੀ ਸਿਰਫ ਇੱਕ ਇਹ ਬਿਆਨ ਦਿਓ ਸਾਰਾ ਛੱਡ ਕੇ ਸਾਡੀ ਇੰਨੀ।
ਹਾਂ।
ਹੈ। ਸਰ ਤੁਹਾਡਾ, ਸਰ ਤੁਹਾਡਾ ਕੀ ਮਾਮਲਾ ਹੈ?
मक्खन लाल। मेरा मामला है, मेरे लड़के को जो है ना मर्चेंट नेवी में इंटरनेशनल शिप पे बैठाने के लिए पैसा लिया है।
आपने बात करके दिया होगा ना?
जी, बात करके दिए हैं।
आपको तो बहुत खुशी होगी।
जी।
उस टाइम तो फटाफट पैसा आपने दे दिया, अब पता नहीं पैसा कहाँ गया कहाँ नहीं गया, अब आप रो रहे हो।
पैसा दिए हैं, हाँ जी। जी।
ठीक है,
पैसे जी, मैं प्लाट बेच के पैसा दिया हूँ, कुछ ब्याज पे लेके पैसा दिया हूँ।
कितना पैसा दिया आपने?
मैंने इसको 12 लाख रुपया टोटल दिए हैं।
आपके पास सबूत है?
सबूत मेरे पास 2.5 लाख का है, बाकी सब वो लिए हैं, कैश
2.5 लाख का
कैश लिए
लिए हैं।
कैश लिए हैं, उसका कोई सबूत नहीं है।
जी। नहीं।
इसने।
अब आपके पास कागज पत्र, आप गए कमिश्नर साहब के यहाँ का, बताइए, दिखाइए।
जी गए, जी गए।
नहीं, जब आप प्रशासन के पास गए थे आपको क्या उन्होंने बोला?
अभी हमारा फाइल रीडर के पास ही है।
कितनी देर हो गया यहाँ पे?
मेरे को 2 महीना हो गया उसको वो सीपी साहब के पास गए हुए।
2 महीने से कोई कार्रवाई नहीं?
नहीं, कार्रवाई नहीं हुआ।
नहीं, आपको समझ नहीं है, जब आप 2.5 लाख उसको कैश दे रहे हैं, बाकी कैश दे रहे हैं, कैश का कोई है कोई सबूत? कोई नहीं है ना, तो फिर क्या करोगे फिर?
नहीं, सब सबूत नहीं, सबूत नहीं है।
नहीं, कैश इसने लिया ना कि मतलब मैं अगर आप कैश नहीं दोगे ना तो आपका टैक्स लग जाएंगे, 8% टैक्स लगेंगे कंपनी वाले से, फिर आपको
अब आपके माध्यम से।
तो फिर क्या 8% टैक्स देना अच्छा है या कैश देना अच्छा है?
देना पड़ेगा टैक्स। नहीं, उसने मेरे को बोला कुंवरजीत ने कि आंटी कैश, हाँ बस उसके बातों में मैं आ गई हूँ।
तो आपने मान लिया?
उसने बोला कि अगर आप कैश नहीं दोगे ना आंटी जी, अगर ऑनलाइन दोगे तो आपको 8% टैक्स लग जाएंगे। तो फिर उसने मेरे को यहाँ पे बेवकूफ़ बनाया और उसने कैश लिया मेरे से पैसे।
आपके पास कैश था या किसी से पकड़ा है?
नहीं, ब्याज पे लिए पैसे और मेरे प्लाट बिके हैं, 5 लाख 6 लाख का प्लाट बेचे और उसके बाद 5 लाख 6 लाख ब्याज पे लिए पैसे।
अब कहाँ रह रहे हो? रेंट पे रह रहे हो?
नहीं, मैं मेरा अपना मकान है।
अपना मकान है।
हाँ जी।
अब आगे क्या करना है?
आगे यही करना है कि मेरे को ये काम तो करवाया नहीं, तू मेरे पैसे वापस दे दे बस।
अब बात हुई आपसे?
बात हुआ तो उसने बोला कि बैठ के फैसला कर लो, काउंसलर को ले आता हूँ साथ में। तो मैंने बोला मैं फैसला नहीं करूँगा, सीपी दफ्तर में चलो, मैं सीपी दफ्तर में ही बात करूँगी।
कोई आपके पास रिकॉर्डिंग है जो 12 लाख बोल रहे हो?
हाँ जी, नहीं, 12 लाख वाला रिकॉर्डिंग नहीं है मेरे पास, लेकिन उसने जो बात करके बोला फंस के बैठ के फैसला कर लो, मैंने पैसा देना है।
कोई नहीं है।
मैंने ये तो बोला नहीं कि पैसे नहीं देना, मैंने पैसे देना है, उसका रिकॉर्डिंग है मेरे पास।
ठीक है, और कुछ बात हुई हो?
नहीं, और बस यही बात हुआ। उसके बाद उसके पापा से एक बार बात हुआ तो उसके पापा गालियाँ देने लग गए कि कौन मादरचोद बोलता है कि मैंने पैसे लिया, किसी का पैसा नहीं लिया।
मतलब उन्होंने धमकी दी है।
हाँ हाँ, ऐसा ऐसा उसने बात बोला।
ठीक है, अब क्या मांग है आपकी?
मेरी मांग यही है कि मेरे बेटे को तो ज़िंदगी बर्बाद तुमने कर दी है, वो तो मेरे पैसे वापस दे दे तू, जो कि मैं अपने बच्चे को कहीं तो सेट करूं।
आप इसी मोहल्ले में रहते हो?
मैं GRD नगर में रहती हूँ।
GRD में।
हाँ जी।
ਮੈਂ ਪੇਸ਼ੇ ਤੋਂ ਸੇਲਰ ਰਿਹਾ ਜੀ ਮਰਚੈਂਟ ਨੇਵੀ ਦੇ ਵਿੱਚ।
ਦਾ ਪੁੱਤਰ।
ਇਹ ਮੇਰੇ ਕੋਲ 2023 ਦੇ ਵਿੱਚ ਆਉਂਦੇ ਨੇ ਕਿ ਬੇਟਾ ਤੂੰ ਰਿਹਾ, ਠੀਕ ਹੈ? ਮੈਂ ਕਿਹਾ ਹਾਂਜੀ ਰਿਹਾ ਜੀ। ਕਹਿੰਦੇ ਬੇਟੇ ਨੂੰ ਮੇਰੇ ਕੋਰਸ ਕਰਵਾ ਦੇ।
ਨਹੀਂ ਨਹੀਂ ਨਹੀਂ
ਮੈਂ ਕਿਹਾ ਠੀਕ ਹੈ ਜੀ, ਮੈਂ ਇਹਨਾਂ ਨੂੰ ਕੋਰਸ ਕਰਾ ਦਿੰਦਾ।
ਆ ਸ਼ੁਰੂ ਕਰ ਜੀ।
ਸਰ ਇਹਨਾਂ ਨੇ ਪੈਸੇ ਨਹੀਂ ਸੀ ਇਹਨਾਂ ਕੋਲੇ ਕੋਰਸ ਕਰਾਉਣ ਦੇ, ਮੈਂ ਸਾਰੀ ਫੀਸ ਭਰੀ। ਮੇਰੇ ਕੋਲ ਸਾਰਿਆਂ ਦੇ ਪ੍ਰੂਫ ਪਏ ਨੇ, ਪਰਸਨਲ 'ਚ ਮੇਰੇ ਕੋਲ ਪ੍ਰੂਫ ਪਏ ਨੇ।
ਦੇ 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 ਦੇ।
ਮੈਂ ਸਾਰਾ ਕੋਰਸ ਕਰਾਇਆ, ਫੀਸ ਭਰੀ, ਠੀਕ ਹੈ। ਸਰ ਇਹਨਾਂ ਦੇ ਥੋੜਾ ਨਸ਼ੇ ਨੁਸ਼ੇ ਕਰਦਾ ਜੀ ਮੁੰਡਾ, ਤਾਂ ਕਰਕੇ ਇਹਨਾਂ ਦਾ ਮੈਡੀਕਲ ਗਲਤ ਹੋਇਆ ਜੀ ਚੰਡੀਗੜ੍ਹ, ਪਰ ਅੱਖਾਂ ਉੱਖਾਂ ਥੋੜੀ ਜਿਹੀ ਦੀ ਚੈਸਟ ਦਿੱਕਤ ਆਈ, ਪਰ ਚਲੋ ਜੀ ਇਹਨਾਂ ਨੇ ਆਪਸ 'ਚ ਕੁਝ ਕਰ ਕੁਰ ਕੇ ਐਡਮਿਸ਼ਨ ਲੈ ਲਈ।
ਹੁਣ ਤੂੰ ਦਿੱਤੇ ਸੀ ਮੈਂ ਤੁਹਾਨੂੰ। ਤੂੰ ਮੈਂ
6 ਮਹੀਨੇ ਪੂਰਾ ਕੋਰਸ ਕੀਤਾ ਜੀ ਇਹਨੇ, ਠੀਕ ਹੈ। ਜਿਹੜੀ ਕੋਰਸ ਦੀ ਜਿਹੜੀ ਅਮਾਉਂਟ ਸੀਗੀ 2,20,000 ਰੁਪਏ ਆਪਾਂ ਆਪਣੇ ਪਰਸਨਲ ਅਕਾਊਂਟ 'ਚੋਂ ਮੈਂ ਭੇਜੀ ਸੀਗੀ ਜੀ। ਉਸ ਤੋਂ ਬਾਅਦ ਉਹਨਾਂ ਦੇ ਬੇਟੇ ਨੂੰ, ਠੀਕ ਹੈ, ਮੈਂ ਆਪਣੇ ਅਕਾਊਂਟ ਦੇ ਵਿੱਚੋਂ ਸਰ ਇੰਨਾ ਪੈਸਾ ਮੈਂ ਦਿੱਤਾ। ਆ ਦੇਖੋ ਜੀ, 50,000 ਇੱਕ ਦਿੱਤਾ ਹੋਇਆ ਇੰਸਟੀਚਿਊਟ ਨੂੰ, ਠੀਕ ਹੈ ਜੀ। ਇਹਨਾਂ ਨੂੰ ਮੈਂ ਪਹਿਲੀ ਇਹ ਗੱਲ ਕਲੀਅਰ ਕੀਤੀ ਸੀ, ਮੈਂ ਜਸਟ ਸਿਰਫ ਉਸ ਦੇ ਵਿੱਚ ਕੋਈ ਪਲੇਸਮੈਂਟ ਦੀ ਗਾਰੰਟੀ, ਕੋਈ ਕੁਛ ਉਹਨਾਂ ਕੋਲ ਰਿਟਨ ਨਹੀਂ ਹੈ, ਨੋਰ ਮੈਂ ਦਿੱਤਾ ਲਿਖ ਕੇ। ਮੈਂ ਇੱਕ ਬੰਦੇ ਨਾਲ ਅੱਗੋਂ ਕੰਮ ਕਰਾਂਦਾ ਸੀ ਜੀ, ਮੇਰਾ ਫਰੈਂਡ ਸੀ ਉਹ ਹੁਣ ਮੈਨੂੰ ਨਹੀਂ ਪਤਾ ਕਿੱਥੇ ਹੈ ਜੀ। ਆਹ ਮੈਂ ਉਹਨਾਂ ਦੇ ਸਾਰੇ ਪ੍ਰੂਫ ਹੈ ਜਿਹੜੇ ਮੈਂ ਇੰਸਟੀਚਿਊਟ ਨੂੰ ਪੈਸਾ ਭੇਜਿਆ ਹੋਇਆ। ਕੋਈ ਉਹਦੇ ਵਿੱਚ ਗਲਤ ਨਹੀਂ ਹੈ, ਕੋਈ ਉਹ ਨਹੀਂ ਹੈ। ਇਹਨਾਂ ਨੇ ਮੈਨੂੰ 2 ਲੱਖ ਰੁਪਏ ਦਿੱਤਾ ਜੀ ਮੇਰੇ ਅਕਾਊਂਟ ਦੇ ਵਿੱਚ, ਐਕਸਿਸ 'ਚ ਲੱਖ ਰੁਪਏ ਆਇਆ ਸੀ, ਜਿਹਦੇ ਵਿੱਚੋਂ 2 ਲੱਖ ਰੁਪਏ ਸਰ ਮੈਂ ਇਹਨਾਂ ਨੂੰ ਵਾਪਸ ਦੇ ਚੁੱਕਾ। 3 ਲੱਖ ਰੁਪਏ ਇਹਨਾਂ ਦਾ ਮੇਰੇ ਕੋਲ ਆਇਆ ਸੀ, ਜਿਸ ਤੋਂ ਮੈਂ 2 ਵਾਪਸ ਦੇਤਾ, 1.5 ਮੈਂ ਫੀਸ ਭਰਤੀ ਸਰ, 4.5 ਲੱਖ ਰੁਪਇਆ ਮੈਂ ਦੇ ਚੁੱਕਾ ਜੀ ਇਹਨਾਂ ਨੂੰ।